ਭਾਈ ਰਾਜਵਾਨਾ ਸਾਹਿਬ ਵੱਲੋਂ ਕਿਹੜੀ ਪਟੀਸ਼ਨ ਸੀ ਉਹ ਪਟੀਸ਼ਨ ਸੀ ਕਿ ਜਿਹੜੀ ਮੇਰੀ ਮਾਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ ਮੈਂ ਨਹੀਂ ਪਾਈ ਉਹਦੇ ਤੇ ਫੈਸਲਾ ਦਿੱਤਾ ਜਾਵੇ ਤੇ 2022 ਦੇ ਵਿੱਚ ਉਹ ਜਿਹੜੀ ਡਿਸਪੋਜ਼ ਆਫ ਹੋ ਗਈ ਸੈਂਟਰ ਸਰਕਾਰ ਨੂੰ ਸਖਤ ਹਦਾਇਤ ਕੀਤੀ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ ਹੱਲ ਨਹੀਂ ਹੋਇਆ ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਪਈ ਉਹ ਤੁਹਾਡਾ ਪਹਿਲਾ ਕੀਤਾ ਤਾਂ ਕੁਝ ਨਹੀਂ ਹੋਇਆ ਹੁਣ ਨਵੇਂ ਸਿਰਿਓਂ ਕਰ ਲਓ ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੇ ਡਾਇਰੈਕਸ਼ਨ ਨਹੀਂ ਆਈ ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫੇਰ ਪਟੀਸ਼ਨ ਜਿਹੜੀ ਦੁਬਾਰਾ ਪਾਈ ਸੀ ਪੈਂਡਿੰਗ ਹੈ ਹੋਰ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨੇ ਕਿਹਾ ਕਿ ਤੁਸੀਂ ਮੇਰੀ ਉਹ ਪਟੀਸ਼ਨ ਜਿਹੜੀ ਆ 1-3 ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜ ਲਓ ਮੈਂ ਬਾਅਦ ਅੱਜ ਨਹੀਂ ਮੈਂ ਬਾਤ ਉਹ ਨਾ ਜਾਰੀ ਕਰੂੰਗਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਾਓ ਤੇ ਮੈਂ ਤਾਂ ਕਹਿੰਦਾ ਕੀਤੀ ਕੋਈ ਨਹੀਂ ਪਟੀਸ਼ਨ ਤੇ ਅੱਜ ਜੇ 18 ਸਾਲ ਅੰਦਰ ਹੋ ਗਏ ਤੇ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ ਤੇ ਮੈਂ ਉਸ ਦਿਨ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਹੁਣ ਵੀ ਉਹ ਨਹੀਂ ਡਟ ਕੇ ਕਿਹਾ ਮੈਂ ਤੁਹਾਡੇ মিডিਆ 'ਚ ਕਹਿ ਦਿਆਂ ਉਹ ਕਹਿੰਦੇ ਬਈ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ ਨਾ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ ਕਿਉਂਕਿ ਮੈਂ ਜੋ ਕੀਤਾ ਮੈਂ ਦਰੇੜਤਾ ਦੇ ਨਾਲ ਕੀਤਾ ਤੇ ਪਰ ਉਹ ਕਹਿੰਦੇ ਬਈ ਤੁਹਾਡੀ ਜਿਹੜੀ ਪਟੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਭੇ ਇੱਕ ਰਾਸਤਾ ਬੰਦ ਕਰਕੇ ਬੈਠੀ ਆ ਤੇ ਮੈਨੂੰ ਕਹਿੰਦੇ ਰਾਂਚਕ ਮਾਤਰ ਅਗਲੀ ਮੰਜ਼ਿਲ ਤੈਅ ਕਰਨ ਲਈ ਕੋਈ ਗੁੱਸਾ ਗਿਲਾ ਨਹੀਂ ਮੈਂ ਐਸਲੇ ਸਾਰੇ ਫਾਸਲੇ ਮਚਾਰ ਤੋਂ ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼ਾਮਨੇ ਕਮੇਟੀ ਦੇ। ਕਿ ਪਟੀਸ਼ਨ ਸਰਕਾਰ ਡਿਸਪੋਜ਼ ਆਫ ਨਹੀਂ ਕਰ ਰਹੀ। ਭਾਈ ਰਾਜਵਾਨਾ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ। ਕਿ ਤੁਸੀਂ ਲਾਂਬੇ ਹੋ ਜਾਓ ਸਰਕਾਰ ਜਾਣੇ ਤਾਂ ਮੈਂ ਜਾਣ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ। ਇਹ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਨ੍ਹਾਂ ਵਿੱਚ ਨਿਹੰਗਾਂ ਦੀਆਂ ਸਰਮੌਰ ਜਥੇਬੰਦੀਆਂ ਗੁੱਡਾ ਦਲ ਬਾਬਾ ਬੇਦੀ ਜਾਨ ਦਲ ਤਰਨਾ ਦਲ ਤੇ ਸਾਡੀ ਸਤਕਾਰ ਸਿੱਖ ਪੰਥ ਦੀ ਜਥੇਬੰਦੀ ਦਮਦਮੀ ਟਕਸਾਲ ਕਾਰ ਸੇਵਾ ਵਾਲੇ ਮਹਾਪੁਰਜ ਉਹ ਤੋਂ ਇਲਾਵਾ ਸਿੰਘ ਸਹਿਬਾਨ ਸੱਚਖੰਡ ਦੇ ਦੋ ਕ੍ਰਾਂਤੀ ਸਹਿਬਾਨ ਉਹ ਚੇਤੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਉਹ ਮਹਾਪੁਰਸ਼ ਕਿਉਂਕਿ ਬਾਹਰ ਬੈਠੇ ਆ ਉਹਨਾਂ ਕੋਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ ਇਹ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਇਹ ਕਿਉਂਕਿ ਕੌਮੀ ਮਸਲਾ ਆ ਇਹ ਕੱਲਾ ਸ਼੍ਰੋਮਣੀ ਗੁਰਦੁਆਰਾ ਬੰਦਰ ਕਮੇਟੀ ਨੇ ਭਾਵੇਂ ਪਿਟੀਸ਼ਨ ਪਾਸ ਤੀ ਆ ਪਰ ਪਿੱਛੇ ਮੁੜਾਂਗੇ 100 ਬਾਰੇ ਲੋਕ ਆਪਣੇ ਆਪਣੇ ਕਿਉਂਕਿ ਮੀਡੀਆ ਦਾ ਜੋਗਿਆ ਇਹਦੇ ਤੇ ਕਮੈਂਟ ਦੇਣਗੇ ਪਰ ਮੈਂ ਬਾਬਾ ਅਵਤਾਰ ਸਿੰਘ ਜੀ ਪੰਤ ਬਾਬਾ ਬਿਧੀਚੰਦ ਦਾਲ ਬਾਬਾ ਜੋਗਾ ਸਿੰਘ ਜੀ ਤਰਨਾਦਾਲ ਬਾਬਾ ਬਕਾਲਾ ਸਾਧ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲੇ ਦਮਦੇਮੀ ਟਕਸਾਲ ਦੇ ਮੁਖੀ ਸਾਧ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸਖਦੇਵ ਸਿੰਘ ਜੀ ਪੁਰੀ ਵਾਲੇ ਮਹਾਪੁਰਛ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਬਾਬਾ ਸੁੱਖਾ ਸਿੰਘ ਜੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਸ਼ਿਵਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਬੇਤੀ ਸਾਹਿਬ ਪਹੁੰਚਿਆ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਹ ਤਿੰਨ ਚਾਰ ਅਹਿਮ ਜਿਹੜੇ ਉਗੜ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੁੱਦੇ ਆਏ ਆ ਤੇ ਮੈਂ ਤੁਹਾਡੇ মিডিਆ ਰਾਹੀਂ ਵੀ ਕਹਿਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹਣੇ ਲਾਊਗੀ। ਕਈ ਵਾਰੀ ਆਮ ਗੱਲ ਆ ਜਾਂਦੀ ਇਹ ਕੌਮੀ ਮੁੱਦਾ ਆ। ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਨਹੀਂ ਕਰੂਗੀ। ਸਾਰਿਆਂ ਨੂੰ ਜਿੰਨੀਆਂ ਵੀ ਤਰ੍ਹਾਂ ਦੁਨੀਆਂ ਭਰ ਦੀਆਂ ਸਿੱਖ ਰਜਵਾਦ ਜਾਂ ਜਿਹੜੀਆਂ ਸਿੱਖੀ ਪਰੰਪਰਾਵਾਂ ਅਨੁਕੂਲ ਚੱਲਦੀਆਂ ਉਹਨਾਂ ਸਾਰਿਆਂ ਨੂੰ ਸਨੇਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਥ ਦਿਓ। ਕਿਉਂਕਿ ਬੰਦੀ ਸਿੰਘ ਸਾਰੇ ਸਮੂਚੇ ਤੌਰ ਤੇ ਤੇ ਚਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਨ ਇੱਕ ਰੂਸ਼ਲ ਸਮਾਂ ਹੈ ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਮੈਸਲੇ ਜਾਣੇ ਹੁੰਦੇ ਆ ਤੇ ਸਮਾਂ ਵੀ ਕਈ ਵਾਰੀ ਮਾਫ ਨਹੀਂ ਕਰਦਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕਿ ਸਮੂਚੀ ਕੌਮ ਨੂੰ ਬਗੈਰ ਭਰੋਸੇ ਤੋਂ ਲਾਏ ਤੇ ਇਹ ਸਾਰੀਆਂ ਜਥੇਬੰਦੀਆਂ ਨੇ ਇਹੋ ਇੱਕ ਗੱਲ ਰਿਪੀਟ ਕੀਤੀ ਆ ਕਿ ਸਮੂਚੇ ਸਿੱਖ ਜਾਗਤ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਵੇ ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ رائے ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ ਭਾਈ ਰਾਜਵਾਨਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ ਤੇ ਉਹਨਾਂ ਦਾ ਕਹਿਣਾ ਬਾਜ਼ਪੀ ਹੋਊਗਾ ਵੀ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਹੋ ਨਹੀਂ ਡਿਲੇ ਨਹੀਂ ਕਰਨੀ ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ ਇੱਕ ਦਾ ਫੈਸਲਾ ਇਹ ਹੋਇਆ ਵੀ ਸਾਰੀ ਕੌਮ ਦੀ ਆਮ رائے ਬਣਾਈ ਜਾਵੇ ਪਈ ਇਹ ਜਿਹੜਾ ਮਸਲਾ ਆ ਇਹਨੂੰ ਭਾਈ ਰਾਜਵਾਨਾ ਸਾਹਿਬ ਦਾ ਨੇ ਕੌਮੀ ਮੁੱਦਾ ਸਾਡਾ ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ ਦੂਸਰਾ ਇਹਦੇ ਵਾਸਤੇ ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਵੀ ਸਿੱਖ ਜਗਤੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ ਅਖੱਟੇ ਹੋਣ ਤੋਂ ਭਾਵ ਇਕੱਠ ਦਾ ਇੱਥੇ ਮੂਹਰ ਰੇਖਾ ਬਣਾਵਾਂਗੇ ਆਪਾਂ ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦ੍ਰਿੜਤਾ ਦੇ ਨਾਲ ਹੀ ਮਹਿਸੂਸ ਕਰਨ ਕਿ 30 ਸਾਲ ਇੱਕ ਚੱਕੀ ਵਿੱਚ ਮੰਨ ਰਹਿਣਾ ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਓਟ ਤੋਂ ਬਗੈਰ ਨਹੀਂ ਰਹਿ ਸਕਦਾ ਇਹ ਗੱਲ ਵਿਚਾਰਨ ਦੀ ਲੋੜ ਹੈ ਸੋ ਦੁਨੀਆ ਭਾਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਪਾ ਮੈਂ ਅਸੀਂ ਪਿੱਛੇ ਅਕਾਲ ਤਖਤ ਲਈ ਵੀ ਮੰਗੇ ਸਾਰਿਆਂ ਤੋਂ ਸੁਝਾਅ ਬਹੁਤ ਸਾਰੇ ਆ ਚੁੱਕੇ ਆ। ਇੱਕ ਗੱਲ ਇਹ ਵੀ ਰੱਖਿਓਗੇ ਸੁਝਾਅ ਸੁਝਾਅ ਨਹੀਂ ਰਹਿਣੇ ਕੁਛ ਨਾ ਕੁਛ ਉਹਨਾਂ ਤੇ ਕਰਾਂਗੇ ਵੀ। ਰੂਪ ਰੇਖਾ ਵੀ ਲਿਖੀ ਜਾਊਗੀ। ਪਰ ਆ ਜਿਹੜਾ ਭਾਈ ਪ੍ਰਮਾਨ ਸਿੰਘ ਰਾਜੋ ਆਣਾ ਦੇ ਸਵੋਚੇ ਬੰਦੀ ਸਿੰਘਾਂ ਦਾ ਇਹ ਮੁੱਦਾ ਕੌਮੀ ਆ। ਮੈਂ ਇੱਕ ਵਿੱਚ ਇੱਕ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹੁੰਨਾ ਪਿੱਛੇ। ਅਸੀਂ ਯਤਨ ਕੀਤਾ ਸੀ ਕਿ ਆਪਾਂ ਨੂੰ ਬੰਦੀ ਸਿੰਘਾਂ ਲਈ ਵੱਡਾ ਇੱਕ ਮਾਰਚ ਕਰਾਂਗੇ ਦਿੱਲੀ। ਮੈਂ ਹੁਣ ਇਹ ਤਾਂ ਨਹੀਂ ਕਹਿਣਾ ਕਿ ਉਹ ਕਿੰਦੂ ਪ੍ਰਾਂਤੂ ਕਿੰਨ ਕੀਤਾ ਪਰ ਬੜੀਆਂ ਤਿਆਰੀਆਂ ਹੋਈਆਂ ਪਰ ਅਖੀਰ ਕਟਾਖਸ ਪਾਉਣ ਵਾਲੇ ਨੇ ਕਟਾਖਸ ਪਾ ਦਿੱਤੀ ਨਹੀਂ ਤਾਂ ਛੇ ਉਸ ਦਿਨ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ ਸੋ ਹੁਣ ਜਿਹੜਾ ਠੋਸ ਫੈਸਲਾ ਲੈਣਾ ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੁੱਚੇ ਵਿਸ਼ਵ ਭਾਈਚਾਰੇ ਦੀ ਨਮੈਂਦਾ ਕੱਠ ਉਹ ਨਮੈਂਦਾ ਕੱਠ ਤੇ तेजजा सिंह जी समुंदरी हाल ਦੇ ਵਿੱਚ ਜੇ ਜ਼ਿਆਦਾ ਕਾਠੋਂ ਕੋ ਉਥਾਂ ਬਦਲਾਂਗੇ ਮੈਂ ਨਿਮਰਤਾ ਸਹਿਤ ਦਿਲ ਦੀਆਂ ਡਗਹਾਈਆਂ ਤੋਂ ਕੌਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਭੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਹ ਕੌਮੀ ਦਰਦ ਨੂੰ ਸਮਝੀਏ ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਹਿੰਦੇ ਅਗਲੇ ਨੂੰ ਜੇ ਤਾਂ ਦੇ ਅਗਲਾ ਹੋਵੇ ਉਸ ਤਾਂ ਦੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ ਸੋ ਇਹ ਆਪਾਂ ਜਲਦੀ ਨਿਰਣਾ ਕਰਕੇ ਛੋਟ-ਛੋਟੀਆਂ ਇੱਕ ਦੋ ਮੀਟਿੰਗਾਂ ਹੋਰ ਨਮੈਂਦਾ ਇਕੱਠ ਜਨਾਂ ਚ ਬੁੱਧੀਜੀਬੀਆਂ ਦਾ ਤੇ ਨਾਲ ਫੈਡਰੇਸ਼ਨਾਂ ਨਾਲ ਦਾਲਖਾਨ ਸਾਹ ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਲ ਆ ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ ਰਾਇ ਬਣ ਸਕੇ ਸੋ ਐਵੇਂ ਫੈਡਰੇਸ਼ਨਾਂ ਦੇ ਇਕੱਠ ਤੇ ਵਿਦਵਾਨਾਂ ਦੇ ਇਕੱਠ ਕਰਕੇ ਚਾਹੁੰਨੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਭਈ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ 30 ਸਾਲ ਦਾ ਦੋ ਦੋ ਕਨਵੈਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈਡ ਨਹੀਂ ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਗੰਭੀਰਤਾ ਨਾਲ ਵਾਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਘਰਸ਼ ਪਿਛਲੇ ਸਮਿਆਂ ਚ ਲੜਾਈ ਆ। ਵੱੜ-ਵੜੇ ਮੋਰਚੇ ਇਸ ਸਥਾਨ ਤੋਂ ਲੱਗਦੇ ਰਹੇ ਆ। ਅਸੀਂ ਨਹੀਂ ਚਾਹੁੰਦੇ ਕਿ ਅਨਸੈਸਲੀ ਕੌਮ ਦੀ ਜਾਂ ਹੋਰ ਕਿਸੇ ਕੌਮੀ ਪੀੜਾ ਦੇ ਵਿੱਚ ਨਿਕਲਈਏ ਪਰ ਇਹ ਜਿਹੜੀ ਕੌਮੀ ਪੀੜਾ ਆ ਇਹ ਸਮੁੱਚੀ ਕੌਮ ਦੀ ਆ। ਸੋ ਮੈਂ ਸਾਰਿਆਂ ਦੀ ਜਥੇਬੰਦੀਆਂ ਦਾ ਧੰਨਵਾਦ ਕਰਦਾ। ਇਹ ਅੱਜ ਅਸੀਂ ਮੁੱਖ ਤੌਰ ਦੇ ਉੱਤੇ ਬਈ ਛੋਟੀ-ਛੋਟੀ ਰਾਇ ਲੈ ਕੇ ਇਸ ਮੋਦੇ ਨੂੰ ਫਿਰ ਇੱਕ ਕੌਮੀ ਮੁੱਦਾ ਬਣਾ ਕੇ ਤੁਹਾਡੀ ਕਚਹਿਰੀ ਵਿੱਚ ਜਾਈਏ ਸੋ ਮੈਂ ਅੰਤ ਦੇ ਵਿੱਚ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਜਿਹੜੇ ਵੀ ਪ੍ਰੈਸ ਕਾਨਫਰੰਸ ਵੀ ਸੁਣਦੇ ਹੋਣਗੇ ਸਮੁੱਚੇ ਬਿਸ਼ਪ ਭਾਈਚਾਰੇ ਨੂੰ ਬੇਨਤੀ ਕਰੂੰਗਾ ਉਹਦੇ ਲਈ ਅਸੀਂ ਇਤਿਹਾਰ ਵੀ ਜਾਰੀ ਕਰਾਂਗੇ ਉਹਦੇ ਲਈ ਅਸੀਂ ਆਪਣੇ ਤੌਰ ਤੇ ਯਤਨ ਵੀ ਕਰਾਂਗੇ ਸਾਰਿਆਂ ਨੂੰ ਵੀ ਉਹ ਸਾਰੇ ਇਸ ਇਕੱਠ ਦੇ ਵਿੱਚ ਨਮਾਇंदे ਤੌਰ ਤੇ ਪਹੁੰਚਣ ਤਾਂ ਕਿ ਕੌਮ ਸਮੁੱਚੇ ਤੌਰ ਤੇ ਜਿਹੜਾ ਕੋਈ ਫੈਸਲਾ ਲੈ ਸਕੇ ਤੋਂ ਤੁਹਾਡਾ মিডিਏ ਵਾਲਿਆਂ ਦਾ ਵੀ ਸਾਰਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ ਵਾਕਾ ਦਾ ਸਮਾਂ ਮੰਗਿਆ ਕਿ ਕੀ ਲਿਖੀਆਂ ਅਜੇ ਸਰਕਾਰ ਤੋਂ ਵੀ ਆਸ ਰੱਖਦੇ ਹੋ ਦੇਖੋ ਅਸੀਂ ਹੁਣ ਸਰਕਾਰ ਤੇ ਕੋਈ ਆਸ ਨਹੀਂ ਰੱਖਦੇ ਬਿਲਕੁਲ ਆਸ ਅਸੀਂ ਛੱਡ ਦਿੱਤੀ ਕੋਈ ਆਸ ਨਹੀਂ ਕਿਉਂਕਿ ਜਿਹੜੀ ਅਸੀਂ ਪੰਜ ਮੈਂਬਰੀ ਕਮੇਟੀ ਸੀ ਜੀ ਕਾਲਤਾ ਸਾਹਿਬ ਤੋਂ ਬਣੀ ਸੀ ਜਿਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਹਮਦਾਰਦੇ ਵੀ ਸਗੇ ਉਹਦਾ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਪਰ ਉਹ ਟਾਈਮ ਫੇਰ ਵਿੱਚੇ ਕੱਢ ਦਿੱਤਾ ਤੇ ਹੁਣ ਸਾਨੂੰ ਈਮੇਲ ਆ ਗਈ ਆ ਕਿ ਤੁਹਾਨੂੰ ਜਿਹੜਾ ਮੈਂਜ਼ਾਫ ਸਮਾ ਸੀ ਉਹ ਕਲੋਜ਼ ਕਰ ਦਿੱਤਾ ਗਿਆ ਸੋ ਹੁਣ ਸਾਨੂੰ ਤਾਂ ਆਸ ਨਹੀਂ ਅਸੀਂ ਤਾਂ ਹੁਣ ਲੋਕਾਂ ਦੀ ਸਿੱਖ ਪੰਥ ਦੀ ਕਚਹਿਰੀ 'ਚ ਅਪੀਲ ਕਰਾਂਗੇ ਸਿੱਖ ਪੰਥ ਨੂੰ ਅਪਰੋਚ ਕਰਾਂਗੇ ਵੀ ਤੁਸੀਂ ਇਹਦਾ ਹੱਲ ਕੱਢੋ ਇਹ ਸਰਕਾਰ ਤੇ ਹੁਣ ਨਾ ਸਾਨੂੰ ਕੋਈ ਆਸ ਹੈ ਤੇ ਨਾ ਅਸੀਂ ਇਹਨਾਂ ਤੇ ਹੁਣ ਕੋਈ ਆਸ ਰੱਖਦੇ ਭਾਈ ਰਾਜਵਾਨੇ ਦੀ ਫਾਂਸੀ ਨੂੰ ਰੁਕਵਾਂ ਦੇ ਲਈ ਸਾਰਾ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਤੋਂ 2012 ਨੂੰ ਇਕੱਠਾ ਹੋ ਗਿਆ ਸੀ ਉਹਦਾ ਨਤੀਜਾ ਸੀ ਕਿ ਭਾਈ ਰਾਜੋਆਣੇ ਨੂੰ ਜਿੱਦਾਂ ਸ਼ਹੀਦ ਦਾ ਖਿਤਾਬ ਦਿੱਤਾ ਗਿਆ ਜਿਹੜਾ ਉਹਨਾਂ ਨੇ 27 ਮਾਰਚ 2012 ਨੂੰ ਕਬੂਲ ਨਹੀਂ ਕਰ ਲਿਆ ਸੀ 23 ਮਾਰਚ ਨੂੰ ਜਿਹੜਾ ਦਿੱਤਾ ਗਿਆ ਉਹਦਾ ਹੀ ਨਤੀਜਾ ਸੀ ਉਹਨਾਂ ਦੀ ਫਾਂਸੀ ਦੇ ਰੋਗ ਵੀ ਲੱਗ ਗਈ ਸੀ ਭਾਈ ਰਜੀਤ ਸਿੰਘ ਨੂੰ ਜੇਕਰ ਸ੍ਰੀ ਅਕਾਲ ਸਰਕਸਿਆ ਦਾ ਜ਼ਿੰਮੇਵਾਰ ਲਾ ਕੇ ਰਿਹਾ ਕੀਤਾ ਜਾ ਸਕਦਾ ਅੱਜ ਸੀਟ ਖਾਲੀ ਪਈ ਆ ਕੀ ਭਾਈ ਰਾਜੋਆਣੇ ਨੂੰ ਜ਼ਿੰਮੇਵਾਰ ਲਾ ਕੇ ਸਤਕਾਰ ਦੇ ਨਾਲ ਬਹਾਲ ਨਹੀਂ ਕੀਤਾ ਜਾ ਸਕਦਾ ਦੇਖੋ ਬੈਂਤੀ ਹੈ ਆ ਦੋ ਗੱਲਾਂ ਇਕੱਠੀਆਂ ਹੋ ਗਈਆਂ ਭਾਈ ਬਲਵੰਤ ਸਿੰਘ ਰਾਜਵਾਨਾ ਅੱਜ ਕਹਿ ਰਹੇ ਆ ਵੀ ਜੇ ਤੁਸੀਂ ਉਹ ਮੇਰੀ ਨਾਮ ਆਪਣੇ ਫਾਂਸੀ ਰਕਾਉਂਦੇ ਤੇ ਮੈਂ ਅੱਜ ਦਾ ਕਾਤੇ ਦੂਜੀ ਦੁਨੀਆ ਚ ਹੋਣਾ ਸੀ ਗੁਰੂ ਸਾਹਿਬ ਦੇ ਚਰਨਾਂ ਚ ਹੋਣਾ ਸੀ ਆਪਣੀ ਆਪਣੀ ਬੰਦੇ ਦੀ ਮਾਨਸਿਕ ਦਿਸ਼ਾ ਨਹੀਂ ਇਹ ਗੁਰੂ ਦੀ ਕਿਰਪਾ ਆ ਕਿਸੇ ਦਾ ਮਰਨ ਨੂੰ ਜੀ ਨਹੀਂ ਕਰਦਾ ਸਿਰ ਦੇਣ ਨੂੰ ਨਹੀਂ ਜੀ ਕਰਦਾ ਪਰ ਉਹਨਾਂ ਨੇ ਕਿਹਾ ਵੀ ਜੇ ਉਹ ਨਾਮ ਪटीशनਾ ਪ੍ਰੋਡਕਸ਼ਨਾਂ ਪਾਉਂਦੇ ਤੁਸੀਂ ਆ ਨਾਮ ਕਾਰਜ ਕਰਦੇ ਤੇ ਮੇਰਾ ਸ਼ਾਇਦ ਲੇਖਾਂ ਜਿਹੜੇ ਮੇਰੇ ਸੁਆਸ ਆ ਉਹ ਸਫਲ ਹੋ ਜਾਂਦੇ ਬਾਕੀ ਜਿਹੜੀ ਤੁਸੀਂ ਦੂਸਰੀ ਗੱਲ ਕਹੀ ਆ ਇਹ ਕਿਉਂਕਿ ਕੌਮ ਦਾ ਮੁੱਦਾ ਆ ਸਾਰੀ ਕੌਮ ਨੇ ਇਹਨੂੰ ਬੈਠ ਕੇ ਵਿਚਾਰਨਾ ਹੈ ਗੁਰੂ ਸਾਹਿਬ ਕਿਰਪਾ ਕਰ ਨੂੰ ਕੋ ਚੰਗਾ ਸਾਰਥਕ ਹੱਲ ਸਤ ਗੁਰੂ ਜੀ ਕੱਢਣ ਪ੍ਰਧਾਨ ਜੀ ਕਿੰਨੇ ਤਰੀਕ ਨੂੰ ਰੱਖੀਏ ਕਿ ਮੀਟਿੰਗ ਜਦੋਂ ਬੰਦੀ ਆ ਅਸੀਂ ਹੁਣ ਡਰਨਾ ਕਰਾਂਗੇ ਬੈਠ ਕੇ ਕਿਉਂਕਿ ਇਹ ਤੇਜ਼ੀ ਨਾਲ ਫੈਸਲਾ ਨਹੀਂ ਇੱਕਦਮ ਹੁਣ ਹੁਣ ਮੈਂ ਉਹਦੇ ਦਿਨਾਂ ਚ ਇੱਕ ਸਿੱਖ ਵਿਦਵਾਨਾਂ ਦੀ ਤੇ ਸਾਰੀਆਂ ਫੈਡਰੇਸ਼ਨਾਂ ਦੀਆਂ ਤੇ ਜਿਹੜੇ ਦੂਸਰੀਆਂ ਜਥੇਬੰਦੀਆਂ ਉਹ ਸਾਰਿਆਂ ਦੀ ਵੀ رائے ਲਵਾਂਗਾ ਲੈ ਕੇ ਉਹ ਤਰੀਕ ਦਾ ਫੈਸਲਾ ਕਿਉਂਕਿ ਬਿਸ਼ਪ ਪੱਧਰੀ ਅਸੀਂ ਚਾਹੁੰਨੇ ਕਰਕੇ ਇਹ ਪਾਰ ਅਸੀਂ ਹੁਣ ਲਟਕਾਉਣਾ ਮਨੇ ਚਾਹੁੰਦੇ ਪਰ ਕਿਉਂਕਿ ਕੱਲੇ ਤੱਕਲੇ ਕੰਮ ਨਹੀਂ ਬਾਬਾ ਜੀ ਹੁਣ ਸਾਰਿਆਂ ਨੇ ਸੁਝਾਅ ਵੀ ਦਿੱਤੇ ਆ ਕਿ ਇੱਕਦਮ ਜਲਦੀ ਵਿੱਚ ਤੇ ਜਲਦੀ ਵਿੱਚ ਫੈਸਲਾ ਕਦੇ ਕਈ ਵਾਰੀ ਠੀਕ ਨਹੀਂ ਹੁੰਦਾ ਤੇ ਮੇਰਾ ਆਮ ਵੀ ਸੁਭਾਅ ਆ ਤੇ ਜਲਦੀ ਨਹੀਂ ਕਰਦਾ ਪਰ ਇਹਦੇ ਚ ਢਿੱਲ ਨਹੀਂ ਕੀਤੀ ਜੇ ਆਪਾਂ ਤੁਹਾਨੂੰ ਜਲਦੀ ਕਰਾਂਗੇ